ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਨਵਾਂ ਸ਼ੌਂਕ ਯੂਕੇ ਇੰਗਲੈਂਡ ਦਾ ਇਹ ਸ਼ੌਂਕ ਤੇ ਛੱਤ ਆ ਵੀਰ ਸੀਰਾ ਸ਼ੈਫੀਲਡ। ਇਹ ਬਾਈ ਪਿੱਛੋਂ ਟੰਡਵਾਲ, ਬਾਈ ਇੰਦਰਜੀਤ ਟੰਡਵਾਲ ਦੇ ਪਿੰਡ ਦੇ ਨੇ। ਤੇ ਸ਼ੌਂਕ ਦੇਖ ਲਓ ਬਾਈ ਹੁਣਾਂ ਦਾ, ਬਹੁਤ ਹੀ ਵਧੀਆ ਕੀਤਾ ਹੋਇਆ। ਇੱਕ ਸ਼ਾਇਦ ਇੱਧਰ ਵੀ ਬਣਾਇਆ ਹੋਇਆ ਖੁੱਡਾ ਤੇ ਛਤਰੀਆਂ ਬਾਈ ਹੁਣਾਂ ਨੇ ਲਾਈਆਂ ਹੋਈਆਂ ਲਾਲ ਰੰਗ ਦੀਆਂ। ਨਾਲ ਆਪਣੇ ਆਏ ਨੇ ਅਮਰੀਕ ਭਾਜੀ ਈਰਥ ਵਾਲੇ। ਤੇ ਇਹ ਜਿਹੜਾ ਸ਼ੌਂਕ ਆ, ਨਵਾਂ ਸ਼ੌਂਕ, ਤੇ ਭਾਜੀ ਹੁਣਾਂ ਨਾਲ ਕਰਾਂਗੇ ਗੱਲਬਾਤ ਵੀ, ਕਿਉਂਕਿ ਜਿਹੜੇ ਆਪਣੇ ਪੁਰਾਣੇ ਸ਼ੌਕੀਨ ਆ ਨਾ, ਜਦੋਂ ਦਾ ਮਲਵਈਆਂ ਦਾ ਸ਼ੌਂਕ ਇੰਗਲੈਂਡ ਦੇ ਵਿੱਚ ਪੁੱਜਾ ਤੇ ਸਾਰੇ ਜਿਹੜੇ ਹੈਗੇ ਆ ਦੁਬਾਰਾ ਜਿਹੜਾ ਸ਼ੌਂਕ ਕਰਨ ਲਈ ਤਿਆਰ ਹੋ ਗਏ ਨੇ। ਪਹਿਲਾਂ ਕੁਝ ਭਰਾਵਾਂ ਨੇ ਦੇਸੀ ਰੱਖੇ ਸੀ ਤੇ ਦੇਸੀਆਂ ਤੋਂ ਬਾਅਦ ਜਿਹੜਾ ਸ਼ੌਂਕ ਆ ਉਹ ਚੱਲ ਰਿਹਾ ਇਹਨਾਂ ਦਾ। ਤੇ ਪਿੰਜਰੇ ਛਤਰੀਆਂ ਬਾਈ ਹੁਣਾਂ ਨੇ ਆਹ ਦੇਖੋ, ਇਹ ਟਾਈਆਂ ਲਾ ਕੇ ਬਣਾਇਆ ਹੋਇਆ ਆ, ਠੀਕ ਹੈ ਜੀ।
ਨਹੀਂ ਕਟਾਈ ਲਾਈ ਪਈ ਆ।
ਤੇ ਇਹ ਹੈ ਭਾਜੀ ਹੁਣਾਂ ਦਾ ਸ਼ੌਂਕ।
ਤੇ ਸੋਹਣਾ ਲੱਗਦਾ।
ਸ਼ੀਰੇ ਭਾਜੀ, ਕੀ ਹਾਲ ਚਾਲ ਆ ਜੀ?
ਹਾਂਜੀ, ਠੀਕ ਠਾਕ ਜੀ, ਵਧੀਆ ਵਧੀਆ।
ਠੀਕ ਠਾਕ ਹੋ ਜੀ? ਹੋਰ ਸੁਣਾਓ ਕਿੱਦਾਂ, ਘਰ ਪਰਿਵਾਰ ਸਭ ਵਧੀਆ ਜੀ?
ਸਾਰੇ ਹਾਂਜੀ ਠੀਕ ਠਾਕ।
ਤੇ ਸ਼ੀਰੇ ਭਾਜੀ, ਇਹ ਜਿਹੜਾ ਸ਼ੌਂਕ ਇੱਥੇ ਆ, ਇਹ ਕਿੱਦਾਂ ਪਿਆ ਹੁਣ ਇੱਥੇ ਆ ਕੇ, ਜਿਹੜਾ ਕਿੱਦਾਂ ਸਟਾਰਟਿੰਗ ਕੀਤੀ ਆ ਤੁਸੀਂ ਇਹਨਾਂ ਦੀ, ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ।
ਹਾਂਜੀ। ਸ਼ੌਂਕ ਤੇ ਛੋਟੇ ਹੁੰਦਿਆਂ ਨੂੰ ਸੀ ਪਹਿਲੋਂ ਹਨਾ।
ਹਾਂਜੀ
ਫਿਰ ਤੁਹਾਨੂੰ ਪਤਾ ਸ਼ੌਂਕ ਕਿੱਥੇ ਜਾਂਦਾ ਜਦੋਂ ਇੱਕ ਵਾਰੀ ਪਿਆ ਹੋਵੇ।
ਹਾਂਜੀ ਹਾਂਜੀ।
ਫਿਰ ਹੌਲੀ ਹੌਲੀ ਪਾਕਿਸਤਾਨੀ ਕਬੂਤਰ ਸੀਗੇ ਪਹਿਲੋਂ ਰੱਖੇ।
ਪਾਕਿਸਤਾਨੀ ਪਹਿਲਾਂ ਰੱਖੇ ਸੀ, ਠੀਕ ਹੈ ਜੀ।
ਹਾਂਜੀ ਹਾਂਜੀ, ਹਾਈ ਫਲਾਇਰ ਜਿਹੜੇ ਹੁੰਦੇ ਆ।
ਹਾਂਜੀ ਹਾਂਜੀ।
ਤਾਂ ਫਿਰ ਬਾਅਦ ਚ ਇਦਾਂ ਹੀ ਮਲਵਈ ਮਿਲ ਗਏ, ਹੁਣ ਤੇ ਇਹ ਰੱਖੇ, ਫਿਰ ਹੁਣ ਕੰਮ ਕਰਦੇ ਇਹਨਾਂ ਦਾ।
ਮਤਲਬ ਬਾਜ਼ੀਆਂ ਛੱਡਣ ਦਾ ਦਿਮਾਗ 'ਚ ਕੀੜਾ ਕੂੜਾ ਆਇਆ?
ਆਹੋ, ਛੱਡੀਆਂ ਬਾਜ਼ੀਆਂ ਇੱਕ।
ਐਤਕੀ ਛੱਡ ਦਿੱਤੀਆਂ ਪਹਿਲੇ ਸਾਲ 'ਚ ਹੀ?
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਕਿਵੇਂ ਰਹੀਆਂ?
ਵਧੀਆ ਰਿਹਾ, ਵਧੀਆ।
ਅੱਛਾ ਜੀ।
ਹਾਂਜੀ ਹਾਂਜੀ।
ਜਿੱਤੀ ਕੋਈ ਆਪਾਂ ਬਾਜੀ?
ਆਹੋ, ਆਪਣੀਆਂ ਦੋ ਦੋ ਨੰਬਰ ਪਏ ਹੋਏ ਆ।
2 ਨੰਬਰ ਪੈ ਗਏ ਸੀ।
ਇੱਕ ਪਹਿਲਾ ਨੰਬਰ ਆ, ਇੱਕ ਦੂਜਾ ਨੰਬਰ ਆ।
ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਕਬੂਤਰ ਸਾਰੇ ਇੱਥੋਂ ਇੰਗਲੈਂਡ 'ਚੋਂ ਕੀਤੇ ਆ ਤਿਆਰ?
ਸੌਰੀ, ਤੀਜਾ ਆ ਰਿਹਾ ਇੱਕ ਨਾ। ਹਾਂਜੀ, ਇੰਗਲੈਂਡ ਤੋਂ, ਹਾਂਜੀ, ਕਬੂਤਰ ਸਾਰੇ ਇੱਥੇ, ਹਾਂਜੀ ਹਾਂਜੀ।
ਕਬੂਤਰ ਇੱਥੋਂ ਤਿਆਰ ਕੀਤੇ ਆ ਸਾਰੇ? ਠੀਕ ਆ, ਠੀਕ ਆ ਜੀ। ਤੇ ਬਾਈ ਦੇ ਕਬੂਤਰਾਂ ਦਾ ਬਾਈ ਆਪਾਂ ਤੁਹਾਨੂੰ ਕਰਾਉਂਦੇ ਆ ਸ਼ੌਂਕ, ਚੱਲਦੇ ਆ ਅੰਦਰ, ਜਿਹੜੇ ਕਬੂਤਰਾਂ ਨੇ ਬਾਜੀ ਜਿੱਤੀ ਆ ਉਹ ਵੀ ਤੁਹਾਨੂੰ ਦਿਖਾਉਂਦੇ ਆ, ਤੇ ਕਿਹੜੇ ਕਿਹੜੇ ਕਬੂਤਰ ਨੇ ਤੁਸੀਂ ਆਪ ਦੇਖਿਓ, ਸ਼ੌਂਕ ਕਰਿਓ ਤਾਂ ਦੱਸਣਾ ਕਿੱਦਾਂ ਦਾ ਲੱਗਦਾ।
ਕਬੂਤਰ ਲੈ ਆਉਂਦੇ
ਵਿੱਚ ਹੀ ਹੋ ਚੱਲਦੇ ਜਾਲ ਦੇ ਜੀ।
ਹਾਂ।
ਕਬੂਤਰ ਵੀਰ ਹੁਣਾਂ ਦੇ ਕੋਲ ਬਹੁਤ ਬਹੁਤ ਸੋਹਣੇ ਆ। ਪਹਿਲੇ ਸਾਲ ਰੱਖ ਕੇ 2 ਨੰਬਰ ਲਾ ਦਿੱਤੇ ਆ ਬਾਈ।
ਨਹੀਂ, ਆ ਆ ਆ ਕਰ ਦੇ।
ਮੈਂ ਚਲੋ ਕਰ ਦਿੱਤਾ ਸੀ ਉਹਨੂੰ, ਉਹ ਕਰ ਦਿੰਦਾ।
ਆ ਰਿਹਾ। ਇਹਦਾ ਰੰਗ ਵਾਲਾ ਦਿਖਾਵਾਂ ਤੁਹਾਨੂੰ ਭਾਜੀ ਪਹਿਲਾਂ।
ਦਿਖਾ ਦਿਓ ਜੀ।
ਲਓ ਫੜ।
ਇਹ ਲਓ ਬਾਈ ਜੀ, ਭਾਜੀ ਹੁਣਾਂ ਨੇ ਫੜਿਆ ਇੱਕ।
ਲਾ ਦੇ।
ਇਹ ਨਰ ਹੈ ਜੀ, ਅੱਖ ਦੇ ਵਿੱਚ ਇਹਦੇ ਟੀਰ ਬਣਦਾ ਹੈ।
ਹਾਂਜੀ, ਨਾਰਿਆ। ਹਾਂਜੀ ਹਾਂਜੀ, ਟੀਰ ਬਣਦਾ ਜੀ।
ਇਹ ਦੇਖੋ ਬਾਈ, ਖੱਟੀ ਕਾਲੀ ਅੱਖ ਦਾ ਟੀਰ ਬਣਦਾ ਇਹਦੀ ਅੱਖ ਦੇ ਵਿੱਚ,
ਹਾਂਜੀ
ਔਰ ਕਾਲਾ ਕੰਡ, ਕਾਲੀ ਟੌਰੀ ਕੀਤੀ ਹੋਈ ਆ।
ਹਾਂਜੀ।
ਦੂਜੀ ਅੱਖ ਪੂਰੀ ਖੱਟੀ ਆ ਬਾਈ ਇਹਦੀ। ਬਹੁਤ ਸ਼ਾਨਦਾਰ ਜਾਨਵਰ ਆ। ਪਰ ਵੀ ਦਿਖਾਓ ਬਾਈ ਜੀ ਇਹਦੇ। ਇਹ ਦੇਖੋ ਬਾਈ, ਇਹ ਆ ਇਸ ਨਰ ਦੇ ਪਰ, ਬਹੁਤ ਹੀ ਸੋਹਣਾ ਪਰਿੰਦਾ। ਸਹੀ ਹੈ ਜੀ, ਬਹੁਤ ਵਧੀਆ ਭਾਜੀ। ਇਹ ਛੱਡਿਆ ਸੀ ਬਾਜੀ?
ਨਹੀਂ, ਇਹ ਬਾਜੀ ਨਹੀਂ, ਉੱਦਾਂ ਕਾਫੀ ਉੱਡਦਾ ਆਪਣੇ ਕੋਲ ਵੀ।
ਕਾਫੀ ਉੱਡਦਾ ਇੱਥੇ ਘਰੇ।
ਹਾਂਜੀ ਹਾਂਜੀ ਹਾਂਜੀ।
ਸਹੀ ਹੈ, ਸਹੀ ਹੈ ਜੀ।
11-12 ਘੰਟੇ ਉੱਡ ਜਾਂਦਾ।
11-12 ਘੰਟੇ ਬਈ ਇਹ ਘਰੇ ਦੇ ਉਡਾ ਦਿੰਦੇ ਆ ਭਾਜੀ ਹੁਣੀ। ਭਾਜੀ ਇੱਥੇ ਵੈਰੀ ਬੁਰੀ ਕਿੱਦਾਂ ਆਪਣੇ ਪੈਂਦੀ ਆ?
ਵੈਰੀ ਇਹ ਮਲਵਈਆਂ ਨੂੰ ਤਾਂ ਹਜੇ ਬਚਾਈ ਉੱਦਾਂ, ਪਹਿਲੋਂ ਦੂਜਿਆਂ ਨੂੰ ਬਹੁਤ ਪੈਂਦੀ ਸੀਗੀ।
ਅੱਛਾ ਜੀ, ਦੇਸੀਆਂ ਨੂੰ ਜ਼ਿਆਦਾ ਪੈਂਦੀ ਹੈ, ਉੱਚੇ ਉੱਡਦੇ ਆ ਨਾ ਫਿਰ, ਹਨਾ?
ਹਾਂਜੀ ਹਾਂਜੀ ਹਾਂਜੀ।
ਸਹੀ ਆ ਭਾਜੀ, ਬਹੁਤ ਸੋਹਣਾ ਪਰਿੰਦਾ ਆ। ਇਹ ਦੇਖੋ ਬਈ, ਥੋੜਾ ਜਿਹਾ ਅਸੀਂ ਅੰਦਰ ਖੜੇ ਆ ਜਾਲ ਦੇ ਤੇ ਡਰਦੇ ਨੇ, ਇਸ ਕਰਕੇ ਜਾਲੀ ਦੇ ਨਾਲ ਜਿਹੜਾ ਚਿਪਕ ਗਿਆ ਜਾ ਕੇ।
ਮੀਂਹ ਪਿਆ ਮਾੜਾ ਜਿਹਾ।
ਤੇ ਬਹੁਤ ਹੀ ਸ਼ਾਨਦਾਰ ਭਾਜੀ ਉਹਨਾਂ ਨੇ ਉੱਪਰ ਵੀ ਜਾਲੀ ਲਾਈ ਹੋਈ ਆ।
ਕੋਈ ਬੱਚਾ ਬਾਈ ਵਾਲਾ
ਬਾਜੀ ਵਾਲੇ ਅੰਦਰ ਇੱਧਰ ਆ।
ਫੜੋ।
ਪਹਿਲਾਂ ਜਿਹੜੇ ਬਾਜੀਆਂ ਵਾਲੇ ਕਬੂਤਰ ਆ ਉਹ ਵੀ ਤੁਹਾਨੂੰ ਦਿਖਾ ਦਿੰਨੇ ਆ, ਜਿਹੜੇ ਭਾਜੀ ਉਹਨਾਂ ਨੇ ਬਾਜੀ ਦੇ ਵਿੱਚ ਛੱਡੇ ਸੀ। ਸ਼ੌਂਕ ਕਰਾਉਂਦੇ ਆ ਨਾ ਕਬੂਤਰਾਂ ਦਾ। ਇਹ ਦੇਖੋ, ਮਿਹਨਤ ਸਾਰੇ ਭਰਾਵਾਂ ਨੇ ਪੂਰੀ ਕੀਤੀ ਹੋਈ ਆ। ਪੈਚ ਬਹੁਤ ਵਧੀਆ ਲਾਏ ਹੋਏ ਨੇ ਬਣਾ ਕੇ। ਇਹ ਨਵੇਂ ਬੱਚੇ ਵਿੱਚ ਲੱਗਦੇ ਇਹਦੇ, ਹਨਾ ਜੀ?
ਹਾਂਜੀ, ਇਹ ਸਾਰੇ ਉੱਡਣ ਵਾਲੇ, ਉੱਡਣ ਵਾਲੇ ਆ।
ਉੱਡਣ ਵਾਲੇ ਹੀ ਨੇ ਇਹ ਸਾਰੇ ਦੇ ਸਾਰੇ ਜਿੰਨੇ ਵੀ ਹੈਗੇ ਆ ਇਹਦੇ ਵਿੱਚ ਬਾਈ। ਇਹ ਭਾਜੀ ਉਹਨਾਂ ਨੇ ਫੜਿਆ ਪਰਿੰਦਾ।
ਇਹ ਕਬੂਤਰੀ ਆ। ਹਾਂਜੀ, ਇਹ ਮੈਂ ਜੋੜਿਆਂ 'ਚ ਪਾਈ ਹੁਣ।
ਅੱਛਾ, ਕਬੂਤਰੀ ਹੁਣ ਜੋੜਿਆਂ 'ਚ ਪਾਈ ਹੋਈ ਆ।
ਹਾਂਜੀ, ਬੱਚੇ ਕੱਢੇ ਹੋਏ ਨੇ
ਠੀਕ ਆ ਜੀ।
ਤੇ ਇਹਨਾਂ ਦੇ ਪਾਏ।
ਆ ਲਓ ਬਾਈ,
ਬਹੁਤ ਸੋਹਣਾ ਫਰਕ ਹੁੰਦਾ ਵਾ।
ਪਰ ਬਹੁਤ ਹੀ ਚੰਗੇ ਆ। ਦੇਖੋ ਕਿਦਾਂ ਜੁੜੇ ਹੋਏ ਆ, ਪਰ ਤੇ ਪਰ ਚੜਿਆ ਹੋਇਆ।
ਹਾਂਜੀ, ਇਹ ਵੀ 13-14 ਘੰਟੇ ਉੱਡੀ ਹੋਈ ਆਪਣੇ, 14 ਘੰਟੇ।
ਸਹੀ ਆ ਭਾਜੀ, ਬਹੁਤ ਵਧੀਆ। ਅੱਛਾ, ਇਹ ਵੀ 14 ਘੰਟੇ ਉੱਡ ਗਈ ਆ।
ਹਾਂਜੀ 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 ਹਾਂਜੀ, ਇਹ ਬਾਜੀ ਛੱਡੀ ਸੀ।
ਇਹ ਬਾਜੀ ਛੱਡੀ ਸੀ? ਠੀਕ ਆ। ਇਹ ਬਾਹਰ ਹੀ ਛੱਡੀਆਂ ਬਾਜੀਆਂ ਕਿ ਘਰੇ ਅੜਾਈਆਂ ਸੀ?
ਨਹੀਂ, ਘਰੇ ਉਡਾਏ ਆ, ਮੈਂ ਇੱਕ ਛੱਡੀ ਸੀ ਬਾਹਰ, ਉਹ ਸਭ ਦੂਰ ਬੜਾ ਪੈਂਦਾ, ਫਿਰ ਜਾ ਨਹੀਂ ਹੋਇਆ ਬਾਅਦ 'ਚ।
ਅੱਛਾ ਜੀ, ਸਹੀ ਹੈ, ਸਹੀ ਆ।
ਤੇ ਉਹ ਤਾਂ ਘਰ ਵਾਲੀਆਂ ਛੱਡੀਆਂ ਤਿੰਨ।
ਹਾਂ, 4 ਘੰਟੇ ਲੱਗ ਜਾਂਦੇ ਹਨਾ ਤੁਹਾਨੂੰ, 4-5 ਘੰਟੇ ਦੂਰ ਪੈ ਜਾਂਦਾ ਆ।
ਹਾਂਜੀ, ਦੂਰ ਪੈਂਦਾ ਇੱਥੋਂ।
ਖੱਟੀਆਂ ਅੱਖਾਂ ਦੀ ਕਬੂਤਰੀ ਆ ਬਾਈ ਇਹ।
ਹਾਂਜੀ
ਬਹੁਤ ਕਲਾਸ ਕਬੂਤਰੀ ਸੀਗੀ।
ਹਾਂ, ਜਿੱਦਾਂ ਰਾਜਨ ਵਾਲੀ ਬਰੀਡ ਆ, ਪਤਲੀ ਜਿਹੀ ਆ ਬਿਲਕੁਲ, ਕਬੂਤਰੀ ਬਹੁਤ ਚੰਗੀ ਆ।
ਹਾਂਜੀ ਹਾਂਜੀ, ਸੇਮ ਉਹੀ ਚੀਜ਼ ਆ।
ਤੇ ਇਹ ਇਹਦੇ ਪੰਜੇ ਆ ਬਾਈ।
ਹਾਂਜੀ, ਇਹ ਰਿੰਗ ਪਈ ਆ।
ਠੀਕ ਹੈ, ਸਹੀ ਆ ਭਾਜੀ। ਸ਼ੌਂਕ ਭਾਜੀ ਦਾ ਬਹੁਤ ਹੀ ਵਧੀਆ।
ਇੱਥੇ ਕਬੂਤਰ ਜਿਹੜੇ ਆ ਲੰਬੀ ਉਡਾਰ ਤਾਂ ਕਰਦੇ ਆ ਵੀ ਥੋੜਾ ਜਿਹਾ ਮੌਸਮ ਜਿਹੜਾ ਹੈਗਾ ਆ ਨਾ ਉਹ।
ਇਹ ਵੀ ਬਾਜੀ ਛੱਡੀ ਸੀ।
ਅੱਛਾ, ਇਹ ਵੀ ਬਾਜੀ ਛੱਡੀ ਹੋਈ ਆ।
ਹਾਂ ਜੀ, ਇਹ ਵੀ ਕਬੂਤਰੀ ਆ।
ਦੇਖੋ ਬਾਈ, ਨਿੱਕੀ ਜਿਹੀ ਕਬੂਤਰੀ ਆ, ਚੱਪ ਕਰੈਸ਼ੂਆਂ ਚੋਂ ਆ ਇਹ।
ਹਾਂ,
ਇਹ ਘਰੇ ਕਿੰਨਾ ਉੱਡ ਗਈ ਜੀ?
ਇਹ ਵੀ ਉਹਨੇ ਸੇਮ ਹੀ ਉੱਡਦੇ ਕਬੂਤਰ ਭਾਜੀ।
ਅੱਛਾ,
ਹਾਂ, 13 12 13 ਘੰਟੇ ਇੱਕ
ਇਕੱਠੇ ਬੈਠੇ ਸਾਰੇ ਬਾਈ।
12-13 ਘੰਟੇ।
12 ਘੰਟੇ ਤੇ ਇੱਕ ਹੀ ਉੱਡੀ ਹੈ ਨਾ ਬਾਜੀ ਚ।
ਅੱਛਾ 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 ਅੱਛਾ, ਸਹੀ ਹੈ, ਸਹੀ ਹੈ ਜੀ।
ਅਜੇ ਬੱਚਾ ਹੀ ਆ ਘਰ ਦਾ, ਹਜੇ ਜੋੜਿਆਂ 'ਚ ਪਾਇਆ ਹੁਣ।
ਬੱਚੇ ਕੱਢੇ ਹੋਏ ਆ ਇਹਦੇ?
ਹਾਂਜੀ, ਬੱਚੇ ਕੱਢੇ ਆ।
ਬੱਚੇ ਕੱਢੇ ਹੋਏ ਆ ਇਹਦੇ।
ਦਾਣਾ ਦਿੰਦੀ ਆਈ ਆ।
ਦੇਖੋ ਬਈ, ਨਿੱਕੀ ਜੀ ਨੋਕ ਆ, ਬਾਹਲੀ ਚੰਗੀ ਆ ਕਬੂਤਰੀ ਇਹ ਵੀ।
ਲੰਬੀ ਕਬੂਤਰੀ ਉਦੋਂ।
ਹਾਂ, ਨੋਕ ਛੋਟੀ ਜੀ ਆ ਇਹਦੀ।
ਹਾਂਜੀ, ਪੀਲੀਆਂ ਅੱਖਾਂ ਦੀ ਆ।
ਪੀਲੀਆਂ ਅੱਖਾਂ ਨੇ ਕਬੂਤਰੀ ਦੀਆਂ ਬਾਈ। ਬਹੁਤ ਵਧੀਆ ਬਾਈ ਜੀ,
ਪਰ ਦੇਖ ਲਓ,
ਪਰ ਵੀ ਬਹੁਤ ਸੋਹਣੇ ਆ। ਦੇਖੋ ਚੜੇ ਪਏ ਆ ਇੱਕ ਦੂਜੇ ਤੇ। ਸਹੀ ਆ ਭਾਜੀ, ਬਹੁਤ ਵਧੀਆ ਜੀ।
ਪਰ ਤੇ ਪਰ
ਕਿੰਨੇ ਕਬੂਤਰ ਛੱਡੇ ਸੀ ਬਾਈ?
ਕਾਲੇ
6?
ਨਹੀਂ,
ਨਹੀਂ, ਚਾਰ
4।
ਚਾਰ ਚਾਰ ਛੱਡੇ।
ਚਾਰ ਸੀ, ਤਿੰਨਾਂ ਟਾਈਮ ਆਊਟ ਸੀਗਾ।
4 ਉੱਡਦੇ ਆਪਣੇ।
ਹਾਂਜੀ, ਮੈਂ ਤਿੰਨ ਛੱਡੇ, ਤਿੰਨ ਵਾਰੀ, ਇੱਕ ਵਾਰੀ
ਤਿੰਨਾਂ ਟਾਈਮ ਆਊਟ ਸੀ।
ਅੱਛਾ ਜੀ,
ਤਿੰਨ ਛੱਡੇ ਸੀ, ਦੋ ਵਾਰੀ ਤਿੰਨ ਤਿੰਨ ਛੱਡੇ।
ਫੜ ਲਓ, ਫੜ ਲਓ ਜੀ। ਪੰਜਾਬ ਦੀਆਂ ਨਸਲਾਂ।
ਇਹ ਵੀ ਬੱਚੇ ਕੱਢੇ ਆ। ਇਹ ਵੀ ਛੱਡੀ ਸੀ ਬਾਜੀ।
ਅੱਛਾ ਜੀ,
ਇਹ ਵੀ ਸੇਮ ਹੀ ਕਬੂਤਰ ਉਹਦੇ ਨਾਲ ਦੀ ਆ।
ਸਹੀ ਹੈ ਜੀ। ਬਹੁਤ ਚੰਗੇ ਪਰਿੰਦੇ ਇੱਥੇ ਵੀ ਬਣ ਗਿਆ। ਭਰਾਵਾਂ ਨੇ ਬੜੀ ਮਿਹਨਤ ਕੀਤੀ ਆ ਇੱਥੇ ਤੱਕ ਪਹੁੰਚ ਕਰਨ ਵਾਸਤੇ, ਨਹੀਂ ਤੇ ਬਹੁਤ ਔਖਾ ਆ ਬਾਈ। ਤੇ ਇਸ ਵਾਰ ਹੈਗਾ ਵਿਚਾਰ ਬਾਹਰ ਵੀ ਛੱਡੋਗੇ ਮੇਰੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਪਰਿੰਦੇ ਬਣਾਏ ਪਏ ਆ, ਹਨਾ ਜੀ?
ਹਾਂਜੀ, ਨਹੀਂ ਛੱਡਾਂਗੇ, ਕੋਈ ਨਹੀਂ। ਟਾਈਮ ਦੀ ਗੱਲ ਆ ਭਾਜੀ, ਛੱਡਣ ਨੂੰ ਤਾਂ ਛੱਡ ਦਿੰਦੇ ਟਾਈਮ ਹਨਾ।
ਹਾਂਜੀ ਹਾਂਜੀ ਹਾਂਜੀ, ਬਹੁਤ ਹੀ ਸੋਹਣੇ ਪਰਿੰਦੇ ਆ ਭਾਜੀ, ਵਧੀਆ ਨਸਲੋਂ ਵੀ,
ਹਾਂਜੀ
ਕਿਉਂਕਿ ਜਿਹੜਾ ਮਾੜਾ ਪਰਿੰਦਾ ਵੀਰੇ ਉਹ ਐਡੀ ਲੰਬੀ ਉਡਾਰ ਕਰਦਾ ਹੀ ਨਹੀਂ ਆ।
ਹਾਂਜੀ,
ਸਹੀ ਆ ਵੀਰੇ, ਬਹੁਤ ਵਧੀਆ।
ਛੱਡ।
ਲਓ ਵੀ ਮਿੱਤਰੋ, ਇੱਕ ਵਾਰ ਤੁਹਾਨੂੰ ਅੰਦਰੋਂ ਵੀ ਕਰਾਉਂਦੇ ਆ ਸ਼ੌਂਕ ਹੈ ਨਾ ਪਰਿੰਦਿਆਂ ਦਾ ਨੇੜੇ ਤੋਂ। ਐ ਲਓ ਬਾਈ, ਐ ਦੇਖੋ, ਇਹ ਸਾਰੇ ਵੱਡੇ ਪਰਿੰਦੇ ਆ ਜੀ, ਜੋੜਿਆਂ ਵਾਲੇ ਆਏ।
ਹਾਂਜੀ, ਇਹ ਜੋੜਿਆਂ ਵਾਲੇ ਹੀ ਆ।
ਇਸ ਖੁੱਡੇ ਦੇ ਵਿੱਚ ਜਿਹੜੇ ਜੋੜੇ ਹੀ ਆ ਬਾਈ, ਫੇਰ ਤੁਹਾਨੂੰ ਇੱਕ ਵਾਰ ਦੱਸ ਦਈਏ। ਠੀਕ ਹੈ ਜੀ।
ਔਰ ਇੱਕ ਚੀਜ਼ ਤੁਸੀਂ ਦੇਖ ਲਓ ਬਈ, ਸਾਰੇ ਕੇਜ ਇੱਥੇ ਜ਼ਿਆਦਾਤਰ ਜਿਹੜੇ ਆ ਲੱਕੜ ਦੇ ਹੀ ਬਣਾਏ ਹੋਏ ਆ। ਤੇ ਇਹਦੇ ਵਿੱਚ ਇੱਕ ਤਾਂ ਕਬੂਤਰਾਂ ਨੂੰ ਠੰਡ ਘੱਟ ਲੱਗਦੀ ਆ, ਦੂਜਾ ਇਹਦੇ ਵਿੱਚ ਬਰੀਡਿੰਗ ਵਧੀਆ ਹੁੰਦੀ ਆ ਲੱਕੜ ਦੇ ਖੁੱਡਿਆਂ ਦੇ ਵਿੱਚ।
ਹਾਂਜੀ, ਠੰਡ ਨਹੀਂ ਲੱਗਦੀ ਇਹਨੂੰ।
ਆਹ ਦੇਖੋ ਬੱਚੇ ਆ, ਇੱਥੇ ਠੰਡ ਵੀ ਬਹੁਤ ਆ, ਬੱਚੇ ਵੀ ਬਹੁਤ ਵਧੀਆ ਪਲੇ ਨੇ। ਭਾਜੀ ਇੱਥੇ ਬਰਫ਼ ਪੈ ਗਈ ਹੈ ਜੇ ਕਿ ਨਹੀਂ?
ਨਹੀਂ, ਬਰਫ਼ ਬਰਫ਼ ਲੇਟ ਪਊਗੀ ਸ਼ਾਇਦ।
ਇੱਥੇ ਨਹੀਂ ਅਜੇ ਪਈ, ਉਧਰ ਪੈ ਗਈ ਆ ਲੰਡਨ ਸਾਈਡ ਜਿਹੜੀ ਹੈਗੀ ਆ।
ਉਹ ਥੋੜੀ ਬਹੁਤੀ ਪਈ ਹੋਣੀ ਭਾਜੀ।
ਹਾਂਜੀ ਹਾਂਜੀ, ਇਹ ਦੇਖੋ ਬੱਚੇ ਪਲ ਰਹੇ ਨੇ। ਭਾਜੀ ਠੰਡ ਦੇ ਵਿੱਚ ਬੱਚੇ ਪੂਰੇ ਹੋ ਜਾਂਦੇ ਆ, ਗਰੋਥ ਕਰ ਜਾਂਦੇ?
ਹਾਂਜੀ ਹਾਂਜੀ, ਆਹ ਤੁਹਾਡੇ ਸਾਹਮਣੇ ਹੀ ਆ।
ਹਾਂ, ਬਹੁਤ ਵਧੀਆ ਬਾਈ।
ਉਹ ਗਾਂਹ ਵੀ ਦੋ ਬੱਚੇ ਉੱਧਰ ਫਿਰ।
ਆਹ ਦੇਖੋ ਕੁਝ ਨੇ ਅੰਡੇ ਵੀ ਵਿੱਚ ਰੱਖੇ ਹੋਏ ਆ, ਉਹ ਤੇ ਰੇਸ਼ਾ ਹੋਇਆ ਪਿਆ ਇੱਕ ਨੂੰ, ਹਨਾ।
ਆਹ ਖੰਘ ਦਾ ਨਹੀਂ, ਉਹ ਥੋੜਾ ਜਿਹਾ
ਹਾਂ, ਆਹ ਦੇਖੋ ਬਾਈ ਦੋ ਬੱਚੇ ਆ ਵੀ ਜਿਹੜੇ ਪੂਰੇ ਵਧੀਆ ਪਲੇ ਨੇ, ਪੂਰੇ ਨਿੱਗਰ ਪਲਦੇ ਪਏ ਆ ਬੱਚੇ।
ਕਬੂਤਰ ਤੁਹਾਨੂੰ ਦਿਖਾਉਣਾ,
ਇੰਨੇ ਵੀ ਲੱਗਦਾ ਅੱਜ ਹੀ ਕੱਢੇ ਆ ਬੱਚੇ। ਆ ਵੀ ਕੱਢ ਦਿੱਤੇ ਇਹਨੇ ਵੀ ਛੋਟੀ।
ਕਬੂਤਰ ਤੁਹਾਨੂੰ ਦਿਖਾਉਣਾ ਇੱਕ ਵਾਰੀ। ਇਹਦੀ ਉਹ ਜਿਹੜੀ ਮੈਂ ਤੁਹਾਨੂੰ ਕਬੂਤਰੀ ਹੁਣੇ ਦਿਖਾਈ ਸੀ, ਉਹ ਆਣ ਕੇ ਬੈਠ ਗਈ।
ਹਾਂਜੀ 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 ਹਾਂਜੀ
ਇਹ ਕਾਲੀਆਂ ਅੱਖਾਂ ਵਾਲਾ ਕਬੂਤਰ ਹੈ। ਇਹ ਤਾਂ ਕਲੀਅਰ ਆਉਂਦੀ ਆ ਪੂਰੀ।
ਹਾਂਜੀ ਹਾਂਜੀ ਭਾਜੀ, ਇਹ ਦੇਖੋ ਬਾਈ ਪਰ
ਇਹ ਵੀ ਮੈਂ ਅੜਾਏ ਸੀਗੇ ਆਪਣੇ, ਇਹਨੂੰ ਮੈਂ ਜੋੜਿਆਂ 'ਚ ਪਾ ਲਿਆ ਸੀ, ਇਹ ਘਰ ਦਾ ਹੀ ਬੱਚਾ ਕਢਾਇਆ।
ਸਹੀ ਆ, ਸਹੀ ਆ।
ਹਾਂਜੀ,
ਆਹ ਦੇਖੋ ਬਾਈ ਇਹ ਸ਼ਾਹ ਅੱਖ ਆ। ਇਹ ਕਿੱਥੋਂ ਲੈ ਕੇ ਆਏ ਆਪਾਂ?
ਇਹ ਘਰ ਦਾ ਹੀ ਬੱਚਾ ਕਢਾਇਆ।
ਘਰ ਦਾ ਬੱਚਾ ਕਢਾਇਆ ਇਹ ਵੀ।
ਹਾਂਜੀ ਹਾਂਜੀ।
ਇਹਦੇ ਮਾਂ ਪਿਓ ਵੀ ਕਾਲੀਆਂ ਦੇ ਆ
ਨਹੀਂ, ਉਹ ਮਾਂ ਪਿਓ ਪੀਲੀ ਅੱਖ ਦੇ ਆ।
ਦੋਨੇ ਹੀ?
ਹਾਂਜੀ
ਅੱਗੇ ਬੱਚਾ ਇਹਨਾਂ ਨੇ ਕਾਲੀਆਂ ਦਾ ਕੱਢਤਾ ਹੈ।
ਹਾਂਜੀ ਹਾਂਜੀ।
ਸਹੀ ਹੈ, ਸਹੀ ਹੈ ਭਾਜੀ, ਬਹੁਤ ਹੀ ਵਧੀਆ।
ਵੱਡਾ ਵਾ।
ਇਹ ਦੇਖੋ ਬਈ ਮਾਂ ਪਿਓ ਜਿਹੜੇ ਪੀਲੀਆਂ ਦੇ ਸੀ ਤੇ ਬੱਚਾ ਕੱਢਿਆ, ਜਿਵੇਂ ਹੁਣ ਕਾਲੀਆਂ ਦਾ ਜਿਹੜੀਆਂ ਪਿਛਲੀਆਂ ਬਰੀਡਾਂ ਆ, ਪਿਛਲਾ ਬਲੱਡ ਜਿਹੜਾ ਉਹ ਕੱਢ ਦਿੰਦੇ ਨੇ।
ਹਾਂਜੀ,
ਇੱਕ ਵਾਰ ਫੇਰ ਦੱਸ ਦਈਏ, ਸ਼ੌਂਕ ਕਰ ਰਹੇ ਹੋ ਤੁਸੀਂ ਆਪਣੇ ਇੰਦਰ ਸ਼ੀਰਾ ਵੀਰ ਸ਼ੈਫੀਲਡ ਲੰਡਨ ਯੂਕੇ ਦੇ ਵਿੱਚ। ਪਿੱਛੋਂ ਬਾਈ ਹੋਣੀ ਆ ਟੰਡਵਾਲ, ਇੰਦਰ ਜੀ ਟੰਡਵਾਲ ਬਾਈ ਦੇ ਪਿੰਡ ਦੇ ਨੇ, ਟੰਡਵਾਲ।
ਢੰਡੋਵਾਲ ਦੇ। ਹਾਂਜੀ, ਸ਼ਾਹਕੋਟ ਦੇ ਬਿਲਕੁਲ ਨਾਲ।
ਆਹ ਟੰਡਵਾਲ ਹੀ ਕਹਿ ਦਿੰਦੇ ਸਿੱਧਾ ਹੀ, ਸ਼ਾਹਕੋਟ ਦੇ ਨੇੜੇ ਆ ਬਾਈ।
ਹਾਂਜੀ, ਮੈਂ ਤੁਹਾਨੂੰ ਇੱਕ ਹੋਰ ਕਬੂਤਰ ਦਿਖਾਉਣਾ ਇੱਕ।
ਹਾਂਜੀ ਹਾਂਜੀ,
ਕਿੱਧਰ ਗਿਆ ਉਹ? ਆਹ ਬੈਠਾ। ਅਜੇ ਬਾਹਰ ਦਿਖਾਉਣਾ ਤੁਹਾਨੂੰ ਇਹਦੀ ਅੱਖ।
ਆ ਜਾਓ ਵੇ ਮਤਰੋ, ਆਹ ਕਬੂਤਰ ਤੁਹਾਨੂੰ ਦਿਖਾਉਂਦੇ, ਬਾਈ ਹੁਣੀ ਸਪੈਸ਼ਲੀ ਲੈ ਕੇ ਆਏ ਨੇ। ਆਹ ਆ ਚਿੱਟੀਆਂ ਅੱਖਾਂ ਦਾ।
ਨਹੀਂ ਨਹੀਂ, ਟਾਂਕਾ ਹੈ। ਇੱਕ ਸਾਈਡ ਤੇ ਚਿੱਟੀ ਅੱਖ ਹੈ ਇਹਦੀ।
ਅੱਛਾ ਅੱਛਾ, ਇੱਕ ਚਿੱਟੀ ਆ,
ਹਾਂਜੀ, ਤੇ ਇੱਕ ਤੇ ਹੈਗੀ ਕਾਲੀ।
ਇੱਕ ਅੱਖ ਹੈ ਇਹਦੀ ਕਾਲੀ।
ਹਾਂਜੀ।
ਇਹ ਆਪਣੇ ਕੋਲ ਹੀ ਜਾਂ ਲਿਆਂਦਾ ਇਹ ਕਿਤੋਂ?
ਨਹੀਂ, ਇਹ ਗਿਫਟ ਮਿਲਿਆ ਕਿਤੇ ਉਹ।
ਠੀਕ ਆ, ਠੀਕ ਆ ਜੀ।
ਹਾਂਜੀ, ਹੁਣ ਬੱਚੇ ਕਢਾਏ ਇਹਦੇ ਹੁਣ।
ਲਓ ਬਾਈ ਆ ਵੀ ਕਰੋ ਸ਼ੌਂਕ। ਪਰ ਕੁੰਦੇ ਜਿਹੜੀ ਹੈਗੀ ਆ ਚੀਜ਼ ਜਿਹੜੀ ਆ ਮੈਟਰ ਕਰਦੀ ਆ। ਆਪਣੇ ਪਾਕਿਸਤਾਨੀ ਭਰਾ ਵੀ ਦੱਸਦੇ ਨੇ ਕਬੂਤਰ ਦਾ ਪਰ ਵਧੀਆ ਹੋਣਾ ਬਹੁਤ ਜ਼ਰੂਰੀ ਆ, ਫੇਰ ਹੀ ਜਿਹੜੀ ਆ ਉਡਾਰ ਵਧੀਆ ਹੁੰਦੀ ਆ। ਸਹੀ ਆ ਬਾਈ ਜੀ।
ਵੱਡਾ ਹੀ ਬਹੁਤ ਹੈ
ਹਾਂ,
ਜਾਨਵਰ।
ਇਹ ਕਦੀ ਫੜੇ ਨਹੀਂ ਹੱਥਾਂ 'ਚ ਨਾ।
ਸਹੀ ਹੈ, ਸਹੀ ਹੈ ਜੀ। ਬਹੁਤ ਸੋਹਣੇ ਲਾਜਵਾਬ ਪਰਿੰਦੇ ਨੇ ਬਾਈ।
ਵਧੀਆ ਆ ਜਾਂਦਾ, ਤੁਸੀਂ ਕਰਾਓ।
ਹਾਂ, ਮੈਂ ਤਾਂ ਦਿਖਾ ਲਓ।
ਤੁਸੀਂ ਕੱਲ੍ਹ ਹੀ ਬਾਹਰ ਚੱਲ ਗਏ, ਆ ਜਾਓ ਤੁਸੀਂ, ਕੋਈ ਗੱਲ ਨਹੀਂ, ਦਿਖਾਉਣ ਦਾ ਰਿਆਂ ਕਬੂਤਰ ਦੇਖੀ ਜਾਣੇ ਅਸੀਂ ਵੀ, ਤੁਸੀਂ ਵੀ ਦੇਖੀ ਜਾਓ।
ਨਹੀਂ ਨਹੀਂ, ਤੁਸੀਂ ਦਿਖਾਓ, ਤੁਸੀਂ ਦਿਖਾਓ। ਮੈਂ ਬਾਹਰ ਦੇਖਦਾ, ਕੋਈ ਨਹੀਂ, ਦਿਖਾ ਲਾਂ।
ਹਾਂ
ਆਹ ਕਬੂਤਰ ਨੇ ਜ਼ਿਆਦਾ ਕਬੂਤਰ ਬਣਾਏ ਆਪਣੇ,
ਅੱਛਾ, ਇੱਕ ਇੱਕ ਇਹਦੇ ਤੋਂ ਨਸਲ ਪੂਰੀ ਜਿਹੜੀ ਬਣੀ ਆ।
ਸਾਰੇ ਇਹਦੇ ਬੱਚੇ ਆ ਉੱਡਦੇ। ਹਾਂ, ਇਹ ਤੋਂ ਆ ਸਾਰੇ ਸਾਰੇ ਖੁੱਡੇ 'ਚ।
ਅੱਖ ਵੀ ਬਹੁਤ ਚੰਗੀ ਆ ਭਾਜੀ ਇਹਦੀ ਕਬੂਤਰ ਦੀ, ਵਜੂਦ ਵੀ ਸੋਹਣਾ ਆ, ਅੱਖ ਵੀ ਸੋਹਣੀ, ਬੰਦ ਪੂਛ ਦਾ ਕਬੂਤਰ ਆ।
ਭਾਈ ਤੁਸੀਂ ਦਿਖਾਓ ਮਾੜਾ ਸ਼ੌਂਕ ਕਰਾ, ਮੈਂ ਤੁਹਾਨੂੰ ਫੜ ਫੜ ਕੇ ਦਿਖਾਉਣਾ।
ਹਾਂ ਆ ਲਓ ਬਾਈ ਜੀ।
ਲਓ ਜੀ।
ਸਹੀ ਆ,
ਸਾਰੇ ਬੱਚੇ ਇਹਨੇ ਕੱਢੇ ਹੋਏ ਆ ਜਿੰਨੇ।
ਸਹੀ ਹੈ, ਸਹੀ ਆ। ਤੇ ਇਹਦੇ ਪਰ ਬੜੇ, ਇਹਦੇ ਮੋਟੇ ਪਰ ਆ, ਚੌੜੇ।
ਹਾਂ,
ਦੇਖੋ ਬਾਈ, ਪੂਰਾ ਖੋਲਿਆ ਪਿਆ ਪਰ ਫਿਰ ਵੀ ਜਿਹੜਾ ਪੂਰਾ ਵਧੀਆ ਆ ਕੁੰਦਾ ਇਹਦਾ। ਬਹੁਤ ਹੀ ਵਧੀਆ, ਸ਼ਾਨਦਾਰ। ਔਰ ਇਹ ਆ ਇਹਦੇ ਪੰਜੇ,
ਚਿੱਟੇ ਚਿੱਟੇ ਪੰਜਾਂ ਦਾ।
ਛੱਡ ਦਿਓ ਇਹਨੂੰ ਵਿੱਚ ਹੀ।
ਆਹ ਭਾਜੀ,
ਐ ਲਓ ਬਾਈ,
ਇਹ ਭਾਜੀ ਲੈ ਗਿਆ ਚੀਨਾ।
ਇਹ ਆ ਲਾਲ ਚੀਨਾ ਬਾਈ, ਖਟੀਆਂ ਦਾ।
ਇਹ ਉਹ ਕਾਲੀ ਆ, ਜਿਹੜੇ ਕਾਲੀ ਕਬੂਤਰੀ ਉਹਦਾ ਸਕਾ ਭਰਾ ਹੀ ਆ।
ਅੱਛਾ,
ਇਹ ਜਿਹੜੀ
ਕਾਲੀ
ਕਰੈਸ਼ੂ ਦਾ ਚੱਪ,
ਚੱਫ
ਚੀਨੀ, ਹਾਂਜੀ
ਜਿਹੜੀ ਚੱਪ ਕਰੈਸ਼ੂ ਜੀ ਦਿਖਾਈ ਆ।
ਕਬੂਤਰੀ।
ਹਾਂਜੀ ਹਾਂਜੀ, ਉਹਦਾ ਸਕਾ ਭਰਾ,
ਸਹੀ ਹੈ, ਸਹੀ ਹੈ, ਸਹੀ ਹੈ।
ਠੀਕ ਹੈ, ਇਹ ਲਾਲ ਚੀਨਾ ਨਿਕਲ ਸੇਮ ਝੋਲੀ ਦੇ ਆ।
ਸੇਮ ਸੇਮ ਝੋਲੀ।
ਵਾਹ ਬਈ, ਇੱਕ ਉਹ ਕੱਢਿਆ ਤੇ ਇੱਕ ਉਹ ਹੈ।
ਲਓ ਬਾਈ। ਬਹੁਤ ਵਧੀਆ ਬਾਈ,
ਬਸ ਕਬੂਤਰ ਇਹ ਵੀ। ਇਹ ਵੀ ਐਰਕੀ ਦੇ ਆ ਨਾ?
ਹਾਂਜੀ, ਇਹ ਉਹ ਉਡਾਇਆ ਨਹੀਂ ਸੀ, ਪਰ ਉਹਦੇ ਨਾਲ ਹੀ ਉੱਡਦਾ ਸੇਮ ਹੀ।
ਠੀਕ ਹੈ, ਠੀਕ ਹੈ, ਸਹੀ ਹੈ।
ਸਹੀ ਆ। ਬਾਈ ਉਹਨਾਂ ਨੇ ਚਾਰ ਖੁੱਡੇ ਬਣਾਏ ਹੋਏ ਆ, ਜੋੜੇ ਜੂੜੇ ਤੋੜਨ ਦਾ ਵੀ ਪੂਰਾ ਜਿਹੜਾ ਸਿਸਟਮ ਕੀਤਾ ਹੋਇਆ ਆ। ਵਾਕਈ ਪਾਰਟੀਸ਼ਨ ਵਧੀਆ ਹੋ ਗਈ ਆ।
ਹਲੋ ਭਾਈ, ਇਹ ਵੀ ਬੱਚੇ ਨੀਵੇਂ ਉਡਾਉਂਦਾ ਆਹ।
ਅੱਛਾ ਜੀ, ਇਹ ਕਬੂਤਰ ਦੇ ਬੱਚੇ ਨੀਵੇਂ ਉੱਡਦੇ ਆ ਬਾਈ।
ਹੂੰ ਹੂੰ
ਬਾਈ ਹੁਣੀ ਦੱਸਦੇ ਨੇ ਕਿ ਉੱਚੇ ਨਹੀਂ ਜਾਂਦੇ। ਚਿੱਟੀਆਂ ਦਾ ਕਬੂਤਰ, ਅੱਖ ਬਹੁਤ ਚੰਗੀ ਆ ਇਹਦੀ, ਮਿੱਸੀ ਨੋਕ ਆ ਇਹਦੀ, ਤੇ ਪਰ ਕੁੰਦਾ ਵੀ ਵਧੀਆ ਪੂਰਾ ਬਾਈ। ਕਬੂਤਰਾਂ ਦੇ ਪਰ ਵਧੀਆ ਹੋਣੇ ਬਹੁਤ ਜ਼ਰੂਰੀ ਆ ਜਦੋਂ ਆਪਾਂ ਕਰਦੇ ਆ ਸਟਾਰਟਿੰਗ ਇਹਨਾਂ ਦੀ ਖੁਰਾਕ ਖਰੂਕ।
ਹਾਂ, ਫਰ ਦੇਖ ਕਿੱਦਾਂ
ਇਹ ਇਹਦਾ ਬੱਚਾ।
ਉਹਦਾ ਪੱਠਾ ਹੈ ਨਾ,
ਅੱਛਾ, ਜਿਹੜਾ ਹੁਣ ਕਬੂਤਰ ਛੱਡਿਆ ਇਹ ਆ ਬਾਈ ਉਹਦਾ ਚਿੱਟੀਆਂ ਅੱਖਾਂ ਵਾਲੇ ਦਾ ਬੱਚਾ ਅੱਗੇ।
ਹਾਂਜੀ ਹਾਂਜੀ, ਇਹ ਡੱਕ ਲਿਆ ਸੀ, ਇਹ ਉੱਡਦਾ ਸੀ ਕਾਫੀ ਉੱਡਦਾ,
ਉਹੀ ਚੀਜ਼ ਹੈਗਾ।
ਇਹਦੀ ਅੱਖ 'ਚ ਲਾਲਗੀ ਜ਼ਿਆਦਾ ਆ, ਉਹਦੇ ਲਾਲਗੀ ਨਹੀਂ ਸੀ।
ਹੂੰ ਹਾਂ,
ਪਰ ਇਹ ਉੱਡਦਾ ਉਹਦੇ ਨਾਲ ਜ਼ਿਆਦਾ।
ਅੱਛਾ ਜੀ,
ਹੂੰ,
ਸਹੀ ਆ। ਬਹੁਤ ਵਧੀਆ ਬਾਈ।
ਬਹੁਤ ਸੋਹਣਾ।
ਆਹ ਉਹ ਚਿੱਟੇ ਕਬੂਤਰ ਦੀ ਬੱਚੀ ਆ ਕਬੂਤਰੀ, ਇਹ ਜੋੜਿਆਂ 'ਚ ਪਾ ਲਈ ਸੀ।
ਅੱਛਾ,
ਇਹ ਬਾਜੀ ਉੱਡੀ ਆ ਵੀ। ਜਿਹੜਾ ਚਿੱਟਾ ਪੀਲੀਆਂ ਅੱਖਾਂ ਨੇ, ਉਹ ਇਹ ਤਿੰਨੇ ਭੈਣਾਂ ਹੀ ਆ।
ਇਹਦੀ ਜਿਹੜੀ ਅੱਗੇ ਤੁਸੀਂ ਇੱਕ ਖੱਟੀਆਂ ਵਾਲੀ ਦਿਖਾਈ, ਉਹੀ ਆ ਨਾ, ਹਨਾ?
ਹਾਂ ਨਹੀਂ,
ਉਹੀ ਸੇਮ ਆ।
ਉਹੀ ਚੀਜ਼ ਆ,
ਸੇਮ ਤਿੰਨੇ ਭੈਣਾਂ ਇੱਕੋ ਜਿਹੇ।
ਹਾਂ ਬਾਈ, ਇੱਕ ਜਿਹੜੀ ਤੁਹਾਨੂੰ ਪਹਿਲਾਂ ਨਹੀਂ ਮੈਂ ਦਿਖਾਈ, ਜਿਹਨੂੰ ਮੈਂ ਰਾਜ ਨਾਲ ਹੀ ਕਹਿ ਰਿਹਾ, ਸੇਮ ਉਹਦੇ ਨਾਲ ਦੀ ਆ ਬਿਲਕੁਲ।
ਉਹੀ ਚੀਜ਼ ਆ। ਹਾਂ।
ਇਹ ਤਿੰਨੇ ਇਸ ਕੱਢਦੇ ਹੀ ਕਬੂਤਰੀਆਂ ਵਾ ਕਬੂਤਰ ਜੀ
ਹਾਂ, ਹੈ ਵੀ ਬਹੁਤ ਚੰਗੀ ਆ ਬਾਈ ਇਹ, ਬਿਲਕੁਲ ਡਿੱਟੋ ਉਹਦੀ ਆ। ਛੋਟੀ ਜਿਹੀ ਪੂਛ ਆ ਇਹਦੀ।
ਹੂੰ
ਇਹ ਦੇਖੋ ਬਾਈ, ਇਹਦੀ ਪੂਛ ਵੀ ਤੁਹਾਨੂੰ ਦਿਖਾ ਦਈਏ, ਬਿਲਕੁਲ ਛੋਟੀ ਜਿਹੀ ਪੂਛ ਆ। ਔਰ ਇਹ ਪਰ ਜਿਹੜਾ ਉੱਡਦਾ ਹੀ ਉੱਡਦਾ, ਇਹਦਾ ਵਜੂਦ ਬਹੁਤ ਛੋਟਾ ਜਿਹਾ ਨਾ,
ਬਹੁਤ ਉੱਡਦੇ ਆ ਇਹ।
ਹੂੰ ਬਹੁਤ ਸੋਹਣੀ ਕਬੂਤਰ।
ਸੋਹਣਾ ਵਜੂਦ ਆ ਇਹਦਾ ਕਬੂਤਰੀ ਦਾ, ਬਹੁਤ ਵਧੀਆ ਆ, ਸਾਰੇ ਬੰਨੇ ਹੀ ਵਧੀਆ ਆ ਬਾਈ।
ਹੂੰ। ਨੱਕ ਇਹਦੀ ਵੀ ਬਹੁਤ ਸੋਹਣੀ।
ਹਾਂ, ਲਾਜਵਾਬ ਪਰਿੰਦੇ ਆ।
ਗਾਂ ਇਹਨਾਂ ਦੇ ਬੱਚੇ ਵੀ ਕਢਾਏ ਹੋਏ ਆ।
ਅੱਛਾ ਅੱਛਾ
ਆਹ ਕੱਲ ਉਡਾਏ ਸੀਗੇ, 9 ਵਜੇ ਉਡਾਇਆ ਸੀਗਾ ਆਹ ਬੱਚਾ।
ਅੱਛਾ ਜੀ।
ਉਹਨਾਂ ਦਾ ਪੱਠਾ ਹੈ।
ਰਾਤ ਬਾਹਰ ਰਹਿ ਗਿਆ, ਰਾਤੀ 4:30 ਵਜੇ ਤੇ ਉੱਡਦਾ ਰਿਹਾ ਇਹ।
ਆ ਸਾਹਮਣੇ ਫਿਰ ਇੱਥੇ ਹਨੇਰਾ ਛੇਤੀ ਹੋ ਜਾਂਦਾ ਨਾ
ਹਨੇਰਾ ਹੋ ਗਿਆ, ਫਿਰ ਦੂਏ ਦਿਨ ਆਇਆ।
ਹੂੰ। ਆ ਤੀਜੀ ਗਲੀ ਦਾ ਬੱਚਾ ਹਲੇ।
ਬਾਈ, ਇੱਥੇ ਹਨੇਰਾ ਛੇਤੀ ਹੋ ਜਾਂਦਾ।
ਹਾਂ
8 ਕੁ ਘੰਟੇ ਦਾ ਦਿਨ ਰਹਿ ਗਿਆ ਇੱਥੇ ਲਗਭਗ, ਬਾਕੀ ਸਾਰਾ ਜਿਹੜਾ ਹੈਗਾ ਆ 16 ਘੰਟੇ ਜਿਹੜਾ ਹੈਗਾ ਹਨੇਰਾ ਹੀ ਰਹਿੰਦਾ ਹੁਣ।
ਤੀਜੀ ਗਲੀ ਦਾ ਬੱਚਾ ਹਲੇ।
ਹਾਂ, ਉੱਡਦੇ ਵੀ ਨੀਵੇਂ ਨੀਵੇਂ ਸੀ।
ਅਜੇ ਤਾਂ ਅੱਖ ਵੀ ਸਾਫ਼ ਕਰਨ ਦਿਆ ਆ, ਅੱਖ ਸਾਫ਼ ਹੋਈ ਨਹੀਂ ਹਲੇ।
ਨਹੀਂ ਨਹੀਂ, ਅਜੇ ਛੋਟਾ ਜਿਹਾ ਹੀ ਆ ਬਿਲਕੁਲ ਹੀ।
ਨਹੀਂ, ਉਹੀ ਆ।
ਆਏ ਤੇ ਭਰਾ ਦੇ ਤੇ ਪੈਸੇ ਕਲੀ ਵੀ ਨਹੀਂ ਝਾੜੀ ਉਹਦੀ।
ਅੱਖ 'ਚ ਟੌਂਕ ਬਣਾਉਂਦਾ, ਟੌਂਕ ਨਹੀਂ ਨਹੀਂ
ਚਿੱਟੀਆਂ ਦਾ ਬਣੂ, ਚਿੱਟੀਆਂ ਦਾ ਬਣੂ,
ਨਹੀਂ,
ਪੀਲੀਆਂ
ਟੌਂਕ ਮਾਰ
ਪੀਲੀਆਂ ਦਾ ਲੱਗਦਾ
ਦਾ ਬਣੂਗਾ, ਪੀਲੀਆਂ ਦਾ ਬਣੂਗਾ, ਅੱਖ ਸਾਫ਼ ਕਰਦਾ ਪਿਆ ਹਲੇ।
ਹਾਂ, ਪੀਲੀਆਂ ਦਾ ਬਣੂਗਾ। ਹੂੰ। ਕਰਦਾ ਹਲੇ।
ਸਹੀ ਆ।
ਆ ਇਹਦਾ ਸਕਾ ਭਰਾ। ਉਹ ਉਹੀ ਕਬੂਤਰੀ ਦੇ ਆ ਬੱਚੇ ਜਿਹੜੇ ਤੁਹਾਨੂੰ ਪਹਿਲਾਂ
ਹਾਂ,
ਇਹ
ਦਿਖਾਏ ਸੀ।
ਸਹੀ ਆ।
ਸੇਮ ਝੋਲੀ ਹੈ ਨਾ ਬੱਚੇ।
ਹਾਂਜੀ, ਸੇਮ ਝੋਲੀ।
ਆਹ ਟਾਂਕਾ ਹਾਂ।
ਇਹ ਟਾਂਕ ਪਾ ਗਿਆ, ਕਿੰਨੀ ਬੜੀ ਇਹ ਟਾਂਕ।
ਟੰਗ ਪਾ ਗਿਆ।
ਹਾਂ, ਟਾਂਕ ਪਾ ਗਿਆ, ਟਾਂਕਾ ਬਣੂਗਾ ਇਹ।
ਹੂੰ, ਆਵੇ। ਕਾਲੀ ਕਰ ਗਿਆ।
ਦੂਜੀ ਸਾਈਡ ਅੱਖ ਬਦਲੂਗਾ ਲੱਗਦਾ ਨਾ।
ਇੱਧਰ ਵੀ ਟਾਂਕ ਬਣਾਊ ਮੇਰੇ ਹਿਸਾਬ, ਬਣਾ ਗਿਆ ਇੱਧਰ ਵੀ ਟਾਂਕ।
ਇੱਧਰ ਹੀ ਬਣਾਊਗਾ, ਬਣਾ ਗਿਆ ਇੱਧਰ ਵੀ।
ਹਾਂ, ਟਾਂਕ ਬਣਾ ਗਿਆ।
ਹੂੰ।
ਹੂੰ।
ਹਾਂ, ਧੌਣ ਤੋਂ ਥੋੜਾ ਜਿਹਾ ਲਾਲ ਆ।
ਨਹੀਂ ਡਾਈ,
ਨਹੀਂ, ਡਾਈ ਕੀਤੀ ਹੋਈ ਆ।
ਡਾਈ ਕੀਤੀ ਆ।
ਚਿੱਟਾ ਹੀ ਆ ਬੱਚਾ,
ਅੱਛਾ ਅੱਛਾ, ਸਹੀ ਆ।
ਚਿੱਟੇ ਪੰਜਾ।
ਸ਼ੌਂਕ ਦੇਖ ਲਓ ਵੀ ਮਿੱਤਰੋ, ਕਿੱਥੋਂ ਦੀ ਕਿੱਥੇ ਪਹੁੰਚ ਗਿਆ ਪੰਜਾਬ ਦਾ, ਜਿਹਨੂੰ ਮਾੜਾ ਦੱਸਦੇ ਸੀ ਅੱਜ ਉਹੀ ਸ਼ੌਂਕ ਜਿਹੜਾ ਹੈਗਾ ਆ ਤਰੱਕੀਆਂ ਤੇ ਲੈ ਕੇ ਜਾ ਰਿਹਾ। ਕਈਆਂ ਦੇ ਘਰਾਂ ਦੀ ਰੋਟੀ ਜਿਹੜੀ ਚਲਾਈ ਆ ਇਹਨਾਂ ਕਬੂਤਰਾਂ ਨੇ, ਤੇ ਕਈਆਂ ਦਾ ਸ਼ੌਂਕ ਪੂਰਾ ਕੀਤਾ ਆ, ਔਰ ਕਈਆਂ ਨੂੰ ਜਿਹੜਾ ਹੈਗਾ ਆ ਕਹਿਣ ਦਾ ਮਤਲਬ ਨਸ਼ਿਆਂ ਤੋਂ ਦੂਰ ਕੀਤਾ ਇਹਨਾਂ ਕਬੂਤਰਾਂ ਨੇ, ਪਰਿੰਦਿਆਂ ਨੇ।
ਆਹ ਦੋਨੇ ਭਰਾ ਵਾ।
ਇੱਕ ਵਧੀਆ ਸ਼ੌਂਕ ਆ।
ਇਹ ਵੀ ਉਹਨਾਂ ਦੂਜੀ ਭੈਣ ਦੇ ਆ ਬੱਚੇ ਉਹਦੀ ਦੂਜੀ ਦੇ।
ਹਾਂ, ਪੀਲੀਆਂ ਵਾਲੀ ਦੇ, ਪੀਲੀਆਂ ਵਾਲੀਆਂ ਇਹ ਵੱਖਰੀ ਆ, ਇਹਨਾਂ ਦੇ ਵਜੂਦ ਵੱਖਰੇ ਨੇ ਭਾਜੀ।
ਹਾਂ,
ਹੂੰ
ਇਹ ਦੇਖੋ ਬਾਈ, ਹੁਣ ਕਈ ਵਾਰ ਭਰਾ ਕਹਿ ਦਿੰਦੇ ਆ ਕਿੱਦਾਂ ਪਤਾ ਲੱਗ ਜਾਂਦਾ, ਇੱਕੋ ਜਿਹੇ ਤੇ ਹੈਗੇ ਆ ਦੇਖਣ ਨੂੰ, ਕਿਉਂਕਿ ਇਹਨਾਂ ਦਾ ਸਰੀਰ, ਵਜੂਦ, ਕੱਦ ਕਾਠ ਜਿਹੜਾ ਹੈਗਾ ਨਜ਼ਰਾਂ ਦੇ ਵਿੱਚ ਆ ਜਾਂਦਾ ਉਹ ਲਈ।
ਆਹ ਬਹੁਤ ਉੱਡਦਾ, ਇਹ ਨਾਲ ਹੀ ਉੱਡਦਾ ਉਹਦੇ।
ਹੂੰ।
ਸਹੀ ਹੈ, ਸਹੀ ਹੈ।
ਹਾਂ, ਬੱਚੇ ਜਮਾਂ ਨਿੱਕੇ ਨਿੱਕੇ ਦੋਨੇ ਹਨਾ।
ਨਿੱਕੇ ਨਿੱਕੇ ਆ,
ਨਿੱਕੇ ਨਿੱਕੇ ਆ,
ਹਾਂ,
ਉਡਾਰ ਪੂਰੀ ਆ ਪਰ ਇਹਨਾਂ ਦੀ
ਚੂਕਦੇ ਹੀ ਉੱਡਣ ਲੱਗ ਪਿਆ ਸੀ।
ਉਹੀ ਆ।
ਬਈ, ਇਹ ਬਲੱਡ ਇੱਕੋ ਹੀ ਆ।
ਆ ਇੱਕੋ ਝੋਲੀ ਦੇ ਆ ਦੋਨੇ ਬੱਚੇ।
ਹਾਂ, ਸਹੀ ਆ।
ਇਹ ਦੇਖੋ ਇੱਕ ਆਹ ਪਰਿੰਦਾ ਬੈਠਾ, ਇਹਦਾ ਕਰੋ ਸ਼ੌਂਕ। ਇਹ ਦੇਖੋ, ਇਹ ਵੀ ਉਸੇ ਬਲੱਡ 'ਚੋਂ ਲੱਗਦਾ, ਜਮਾ ਪੂਰਾ ਪਤਲਾ ਜਿਹਾ।
ਆਹ ਦੀ ਇਹਦੇ ਨਾਲ ਕੱਲ ਓਵਰ ਹੋ ਗਿਆ ਜਿਹੜਾ।
ਆਹ ਦੇਖੋ।
ਆਹ ਥੋੜਾ ਰੰਗ ਲਾਉਣ ਨਾਲ ਖੰਭ ਜਿਹਾ ਖਰਾਬ ਹੋ ਗਿਆ ਇਹ।
ਹੂੰ।
ਅੱਛਾ, ਇਹ ਵੀ ਓਵਰ ਹੋ ਗਿਆ ਸੀ ਕੱਲ।
ਹਾਂਜੀ,
ਐ ਲਓ ਵੀ ਬਾਈ ਜੀ, ਭਾਵੇਂ ਮੌਸਮ ਠੰਡਾ ਬਾਈ, ਉੜਦੀਆਂ ਤੇ ਨਸਲਾਂ ਹੀ ਆ।
ਤਲੀ ਤਲੀ ਤੇ ਗਿਆ ਬੱਚਾ।
ਆਮ ਕਬੂਤਰ ਜਿਹੜਾ ਹੈਗਾ ਆ ਨਹੀਂ ਜ਼ਿਆਦਾ ਉੱਡ ਸਕਦਾ।
ਟੰਕ ਮਾਰਦਾ ਇਹ ਵੀ, ਇੱਕ ਸਾਈਡ ਤੋਂ ਮਾਰਦਾ ਟੰਕ।
ਇਹ ਵੀ ਟੰਗ ਮਾਰੂਗਾ। ਹਾਂ, ਇੱਕ ਇੱਕ ਉਹਨੇ, ਹਾਂ, ਇੱਧਰੋਂ ਮਾਰਦਾ ਟੰਗ ਆਵੇ।
ਸਹੀ ਆ, ਕਰ ਗਿਆ ਸਾਫ ਇਹ ਤਾਂ।
ਹੂੰ।
ਇਹ ਸਾਰੇ ਗਜਾਲੇ ਹੜ ਵਾਲੇ ਆ ਸਾਰੇ ਜਿੰਨੇ ਵੀ।
ਹਾਂ, ਇਹ ਉੱਡਦੇ ਆ ਤਾਂ,
ਆ ਉੱਡਦੇ ਪੱਖੇ
ਸਹੀ ਹੈ, ਸਹੀ ਹੈ ਜੀ,
ਇਹ ਤਾਂ 10 11 ਘੰਟੇ ਉੱਡੇ ਹੋਏ ਆ।
ਸਹੀ ਹੈ, ਸਹੀ ਹੈ ਜੀ।
ਆ ਇਹਨਾਂ ਦਾ ਪੇ ਆ ਇੱਧਰ।
ਇੱਧਰ ਬਾਈ ਹੁਣਾਂ ਨੇ ਦੂਸਰਾ ਖੁੱਡਾ ਬਾਈ ਹੁਣਾਂ ਦਾ, ਇੱਧਰ ਵੀ ਕਰਾਉਨੇ ਆ ਤੁਹਾਨੂੰ ਸ਼ੌਂਕ। ਆਹ ਫੜਿਆ ਬਾਈ ਹੁਣਾਂ ਨੇ।
ਆ ਉਹਦਾ ਜਿਹੜਾ ਟਾਂਕਾ ਨਹੀਂ ਹੁਣ ਦਿਖਾਇਆ ਸੀਗਾ ਤੁਹਾਨੂੰ, ਉਹਦਾ ਪੇ ਆ।
ਹੂੰ।
ਅੱਛਾ, ਇਹ ਖੱਟੀਆਂ ਦਾ ਜੀ, ਇਹ ਖੱਟੀਆਂ ਦਾ ਆ, ਸਹੀ ਆ।
ਇਹ ਖੱਟੀਆਂ ਦਾ। ਹਾਂਜੀ,
ਇਹ ਬਈ ਇਹਦੇ ਪਰ ਕੁੰਦਾ, ਪੂਛ ਦਾ ਇੱਕ ਪਰ ਕਾਲਾ ਇਹਦਾ, ਹਨਾ?
ਹਾਂ, ਇੱਕ
ਸਹੀ ਹੈ, ਸੈਂਟਰ ਵਾਲਾ ਪਰ ਕਾਲਾ।
ਸੈਂਟਰ ਵਾਲਾ ਕਾਲਾ।
ਹੱਡੀ ਜੋੜ ਦੇ ਬਹੁਤ ਬੰਦ ਆ।
ਹਾਂ, ਭਾਰ ਹੈ ਹੀ ਨਹੀਂ ਕਬੂਤਰ ਦਾ।
ਲੌਂਸ ਮਾਰੀ, ਲੌਂਸ ਥੱਲੇ ਮਾਰੀ।
ਹਾਂ, ਪੂਛ ਤੇ ਵੀ ਜਿਹੜਾ ਲੌਂਸ਼ ਆ,
ਹੂੰ।
ਲੌਂਸ ਜਿਹੜੇ ਆ ਕਈ ਕਈ ਕੱਢ ਜਾਂਦੇ ਆ।
ਅੱਛਾ।
ਇੱਕ ਮਿੰਟ ਅੰਦਰੋਂ ਦਿਖਾ ਦਈਏ ਮਾੜੇ।
ਦਿਖਾ ਲਓ, ਦਿਖਾ ਲਓ। ਇੱਧਰ ਆਹ ਬੱਚੇ ਪਾਲਣ ਨੂੰ ਰੇਸਰ ਜਿਹੇ ਰੱਖੇ ਹੋਏ ਆ, ਬਾਕੀ ਉਹਦਾ ਕਬੂਤਰ ਹੀ ਆ ਸਾਰੇ।
ਅੱਛਾ, ਇਹ ਦੂਸਰੇ ਕਬੂਤਰ ਆ ਬਾਈ। ਆਹ ਰੇਸਰਾਂ ਦਾ ਵੀ ਕਰ ਲਓ ਸ਼ੌਂਕ ਮੇਰੇ ਵੀਰ, ਤੁਹਾਨੂੰ ਕਰਾ ਦਈਏ ਬਾਈ ਹੁਣਾਂ ਦੇ ਕੋਲ। ਇਹ ਰੇਸਰ ਬੜੇ ਬੜੇ ਮੋਟੇ ਆ ਬਾਈ, ਬੱਚੇ ਪਲਾਉਣ ਵਾਸਤੇ ਬਾਈ ਹੁਣਾਂ ਨੇ ਰੱਖੇ ਹੋਏ ਆ। ਐ ਦੇਖੋ,
ਪਾਲ
ਆਪਾਂ ਤੁਹਾਨੂੰ ਕਿਹਾ ਕਿ ਰੇਸਰ ਵੀ ਦਿਖਾ ਦਿਆਂਗੇ। ਤੇ ਆਹ ਲਓ ਬਾਈ, ਦੇਖੋ ਕਿਹੜੀਆਂ ਕਿਹੜੀਆਂ ਮੋਟੀਆਂ ਇਹਨਾਂ ਦੀਆਂ ਨੱਕ ਇਹਨਾਂ ਦੇ ਬਹੁਤ ਬਹੁਤ ਨਾਸਾਂ ਮੋਟੀਆਂ ਨੇ ਇਹਨਾਂ ਦੀਆਂ। ਤੇ ਵਿੱਚ ਜਿਹੜੇ ਚਿੱਟੇ ਨਰ ਹੈ, ਜਿਹੜੇ ਵਾਈਟ ਕਲਰ ਵਾਲੇ ਆ, ਇਹ ਸਾਰੇ ਮਲਵਈ ਨੇ।
ਆਹ ਵੀ ਤੁਹਾਨੂੰ ਦਿਖੇ।
ਤੇ ਵਿੱਚ ਵੈਸੇ ਭਾਜੀ ਹੁਣਾਂ ਨੇ ਜਿਹੜੇ ਹੈਗੇ ਆ ਛੱਡੇ ਹੋਏ ਆ।
ਮੈਂ ਦੇਖਦਾ, ਬਾਹਰ ਦੇਖਦਾ, ਮੈਂ ਦਿਖਾਏ ਨਹੀਂ ਇਹਨੂੰ ਕਦੀ। ਬੱਚੇ ਦਾ
ਇਹ ਦੇਖੋ, ਇਹ ਸਾਰੇ ਜਿਹੜੇ ਰੇਸਰ ਹੀ ਆ। ਆਹ ਬੱਚਾ ਇੱਕ ਇਹਨਾਂ ਨੇ ਜਿਹੜਾ ਪਾਲ ਦਿੱਤਾ ਆ।
ਸਾਡੇ ਤਾਂ ਬੱਚਿਆਂ ਨੂੰ ਅੱਗੇ ਚੜਾ ਹੁਣ ਉੱਠਣ ਲੱਗ ਪਏ ਨੇ, ਠੰਡ ਹੈਗੀ ਆ।
ਆਹ ਇਹ ਹਲੇ ਇਕੱਲੇ ਹੀ ਆ ਵਿਚਾਰੇ
ਆਹ ਲਓ ਬਾਈ, ਆਹ ਫੜਿਆ ਬਾਈ ਹੁਣਾਂ ਨੇ ਇੱਕ ਹੋਰ ਕਬੂਤਰੀ ਆ ਵੀ, ਹਨਾ?
ਇਹ ਕਬੂਤਰੀ ਆ।
ਕਬੂਤਰੀ। ਹਾਂਜੀ, ਮੇਰੇ ਕੋਲ ਸਾਰੀਆਂ ਇਦਾਂ ਦੇ ਜ਼ਿਆਦਾ ਕਬੂਤਰੀਆਂ
ਕਬੂਤਰੀ ਆ ਬਾਈ। ਹਾਂ, ਇੱਕੋ ਹੀ ਨਸਲ ਆ ਜਿਆਦੀ ਹੈ
ਹੂੰ।
ਆ। ਉਹਦੇ ਬੱਚੇ ਕਿਹੜਾ ਇਦਾਂ ਦੱਸਿਆ, ਇਹਦੀ ਮਾਂ ਤੇ ਇੱਧਰ ਮੇਰੇ ਕੋਲ ਇੱਧਰਲੀ ਸਾਈਡ ਤੇ
ਉਹੀ। ਹਾਂ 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 ਹਾਂ, ਖੱਟੀਆਂ ਵਾਲਿਆਂ ਦੇ ਆ ਜ਼ਿਆਦੇ।
ਖੱਟੀਆਂ ਨੇ, ਖੱਟੀਆਂ ਨੇ ਜਾਂ ਟਾਂਕੇ।
ਹਾਂ, ਵਧੀਆ ਆ ਜੀ,
ਦੇਖੋ
ਆ ਇਹਨਾਂ ਦੀ ਮਾਂ ਵਾ।
ਬਹੁਤ ਵਧੀਆ।
ਐਨ ਪਰਖ ਹੁੰਦਾ, ਇੱਕੋ ਪਰਖ ਹੁੰਦਾ ਐਨ।
ਮੈਂ ਇਹਨਾਂ ਦੀ ਆਹ ਮਾਂ ਦਿਖਾ ਦਿਓ।
ਤੇ ਆਹ ਪਏ ਆ
ਐ ਲਓ ਬਈ, ਆਹ ਖੱਟੀਆਂ ਦਾ
ਕਬੂਤਰੀ ਹੈ।
ਕਬੂਤਰੀ।
ਇਹਨਾਂ ਦੇ, ਆਸ ਜੋੜੇ ਦੇ ਬੱਚੇ ਮੇਰੇ ਤੋਂ ਜ਼ਿਆਦਾ।
ਹਾਂ ਸਹੀ ਆ ਬਈ,
ਆਹ ਜੋੜੀ ਲੱਗੀ ਇੱਦਾਂ
ਹਾਂ,
ਆਹ
ਵੱਡੀ ਜੋੜੀ ਇਹ ਆ ਤੁਹਾਡੀ ਮੇਨ
ਵੱਡੀ
ਜੋੜੀ ਆ ਬਈ,
ਜੇ ਕਹੀਏ ਹਨਾ।
ਆ ਮੇਨ ਜੋੜੀ ਜਿਹੜੀ।
ਇਹੀ ਮੇਨ ਆ ਮਤਲਬ ਕਹਿਣ ਦਾ।
ਉਹੀ ਖੱਟੀਆਂ ਦੇ ਦੋਵੇਂ
ਇਹਦੀ ਜ਼ਿਆਦਾ ਬਰੀਡ ਬਣੀ ਆ ਤੇ ਉੱਡੇ ਵੀ ਚੰਗੇ ਆ, ਹਨਾ ਜੀ।
ਇਹ ਉੱਡਦੇ ਸਿਆਣੇ ਬਹੁਤ ਆ,
ਸਹੀ ਹੈ, ਸਹੀ ਆ, ਇਹਦੇ ਤੇ ਆ।
ਇੱਥੇ ਜਾਂਦੇ ਬੱਚੇ ਜ਼ਿਆਦੇ ਆ, ਕਬੂਤਰ ਜਾਂਦਾ ਬੱਚੇ ਜ਼ਿਆਦੇ।
ਪਰ ਦੇਖੋ
ਬਹੁਤ ਹੀ ਸ਼ਾਨਦਾਰ ਬਾਈ।
ਉੱਪਰੋਂ ਮੁੜੇ ਹੋਏ ਅੱਗੇ ਜਾ ਕੇ ਨਾ।
ਹਾਂ ਉਹੀ ਆ, ਆਪਣੇ ਪਾਕਿਸਤਾਨੀ ਉਸਤਾਦ ਕੋਲੋਂ ਪੁੱਛਿਆ, ਉਹਨਾਂ ਨੇ ਦੱਸਿਆ, ਕਹਿੰਦੇ ਜਿਹੜੇ ਵੱਡੇ ਪਰ ਉੱਪਰ ਮੁੜੇ ਆ ਜਿਹੜਾ, ਇਹੀ ਬਾਹਰ ਨੂੰ ਹਵਾ ਕੱਢਦੇ ਆ, ਇਹੀ ਵੱਡਾ ਵੱਡਾ ਜਿਹੜਾ ਹੈਗਾ ਮੈਟਰ ਕਰਦਾ ਇਹਨਾਂ ਦਾ ਪਰਾਂ ਦਾ ਹੀ। ਉਹਨਾਂ ਨੂੰ ਬਾਈ ਜਾਣਕਾਰੀ ਸਾਡੇ ਨਾਲੋਂ ਕਾਫੀ ਜ਼ਿਆਦਾ ਵਿੱਚ, ਹੈ ਨਾ ਜੀ, ਬਹੁਤ ਜਾਣਕਾਰੀ ਉਹ ਵੀ ਰੱਖਦੇ ਆ।
ਪੂਛ ਬੰਦ ਪੂਛ ਆ।
ਪੂਛ ਬਿਲਕੁਲ ਬੰਦ ਆ ਬਾਈ, ਇਹ ਦੇਖ ਲਓ।
ਹਲੋ ਬਾਈ,
ਇੱਧਰ ਛੱਡ ਦੇ, ਇੱਧਰ ਛੱਡ।
ਇੱਧਰ ਛੱਡ, ਹਾਂਜੀ ਛੱਡ। ਨਹੀਂ ਆ
ਐ ਲਓ ਬਾਈ ਮਿੱਤਰੋ, ਇੱਧਰ ਆ ਕਬੂਤਰੀਆਂ ਛੱਡੀਆਂ ਜਿਹੜੇ ਜੋੜੇ ਤੋੜੇ ਹੋਏ ਆ। ਐ ਦੇਖੋ, ਇਹ ਵੱਡੀਆਂ ਕਬੂਤਰੀਆਂ ਕਹਿ ਲਓ।
ਆਹ ਕਬੂਤਰ।
ਜਿਹੜਾ ਕਬੂਤਰ ਨਹੀਂ ਜਿਹੜਾ ਸੇਮ ਉਹਨਾਂ ਦੀ ਕਬੂਤਰੀ ਹੈ
ਹਾਂ
ਐ ਲਓ ਬਾਈ,
ਹਾਂ
ਉਹਨਾਂ ਦਾ ਕਰਕੇ ਇਹ ਦੇਖੋ ਨੋਕ ਦਾ ਰੰਗ ਬਦਲਦੇ ਆ,
ਹੂੰ ਆਹੋ
ਇਹ ਹੈ ਵੱਡੀਆਂ ਕਬੂਤਰੀਆਂ ਬਾਈ ਦੀਆਂ।
ਰੰਗ ਗਰਮੀ ਨਾਲ ਬਦਲ ਜਾਂਦੇ, ਉਹ ਸਾਫ਼ ਕਰਦੇ ਆ। ਅਗਲੇ ਕਬੂਤਰ ਕਰ ਲੈਂਦੇ ਵੱਖਰੀ।
ਹਾਂ।
ਮੈਂ ਸਵੇਰੇ ਭਾਈ ਨਾਲ ਗੱਲ ਕਰਦਾ ਆ। ਇਹੀ
ਆਹ ਦੇਖੋ ਚਿੱਟੀਆਂ ਦੀ।
ਇਹਦੇ ਟਾਈਮ ਹੀ ਨਹੀਂ ਪੂਰਾ ਹੁੰਦਾ ਇਹਦੇ ਬੱਚਿਆਂ ਦਾ।
ਅੱਛਾ ਜੀ।
ਹਾਂਜੀ, ਇਹ ਹੁਣ ਠੰਡੇ ਕਬੂਤਰ ਨਾਲ ਲਵਾਉਣੀ ਅੱਗੇ।
ਪੂਛ ਵੀ ਦੇਖੋ ਪੂਰੀ ਵਧੀਆ ਇਹਦੀ ਕਬੂਤਰੀ ਦੀ, ਸਹੀ ਆ। ਮਿੱਸੀ ਨੋਕ ਦੀ ਆ, ਚਿੱਟੀਆਂ ਅੱਖਾਂ ਨੇ, ਬਹੁਤ ਹੀ ਵਧੀਆ ਬਾਈ।
ਚਿੱਟੀਆਂ ਅੱਖਾਂ ਦੀ ਆ, ਚਿੱਟੇ ਪੰਜੇ ਆ।
ਸਹੀ ਆ।
ਆਹ ਉਹਦੀ ਭੈਣ ਆ।
ਉਹ ਚੱਪ ਕਰੈਸ਼ੂ ਦੀ ਜਿਹੜੀ ਪਹਿਲਾਂ ਕਾਲੀ ਚੀਨੀ ਤੁਹਾਨੂੰ ਦੱਸਿਆ ਬਈ, ਇਹ
ਹਾਂਜੀ,
ਇੱਧਰ ਹੀ ਆਈ
ਉਹਦੀ ਸਗੀ ਭੈਣ ਆ।
ਨਹੀਂ ਦੂਜੀ ਝੋਲੀ ਦੀ ਆ ਇਹ। ਇਹ ਚਿੱਟੀਆਂ ਅੱਖਾਂ ਦੀ।
ਮਤਲਬ ਉਹਦਾ ਉਹਦੀ ਭੈਣ ਸਗੀ ਭੈਣ ਹੀ ਆ ਨਾ।
ਹਾਂਜੀ ਹਾਂਜੀ, ਸਕੀ ਭੈਣ, ਸਕੀ ਭੈਣ।
ਹਾਂ
ਇਹ ਚਿੱਟੀ ਅੱਖਾਂ ਦੀ ਆ।
ਸਹੀ ਆ।
ਤੇ
ਤੇ ਪਾਰੇ ਦਾ 10ਵੀਂ ਕਲੀ ਚੜ੍ਹਦੀ ਪਈ ਆ ਇਹਦੀ, ਹੈਂ।
ਹਾਂਜੀ ਹਾਂਜੀ ਹਾਂਜੀ, ਬੱਚੀ ਆ।
ਇਹ ਨਵੀਂ ਪੱਠੀ ਆ।
ਹਾਂਜੀ ਹਾਂਜੀ, ਉਹਦਾ ਕਮਜ਼ੋਰ ਆ ਥੋੜੀ ਹੋਈ।
ਸਹੀ ਹੈ, ਸਹੀ ਹੈ ਜੀ। ਹਾਂ
ਇੱਕ ਆਂਡੇ ਦਵਾ ਹੋ ਗਿਆ ਤਾਂ ਆਂਡੇ ਦੇ ਚੇਂਜ ਕਰਦੇ।
ਸਹੀ ਸਹੀ ਹੈ ਜੀ। ਬਹੁਤ ਵਧੀਆ ਭਾਜੀ, ਵਧੀਆ ਸ਼ੌਂਕ ਆ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੁਹਾਡਾ ਸ਼ੌਂਕ ਜੀ।
ਇਹ ਭਾਜੀ
ਤੇ ਇਹ ਆਪਣੇ ਜਿਹੜੇ ਭਰਾ ਹੈਗੇ ਨੇ ਇੱਥੇ ਬਾਈ, ਤੁਹਾਨੂੰ ਸ਼ੌਂਕ ਕਰਾ ਰਹੇ ਆ ਆਪਾਂ ਇੰਗਲੈਂਡ ਦੇ ਵਿੱਚ ਕਬੂਤਰਾਂ ਦਾ।
ਓਕੇ।
ਤੇ ਸ਼ੌਂਕ ਤੁਹਾਨੂੰ ਕਿੱਦਾਂ ਦਾ ਲੱਗਾ ਜ਼ਰੂਰ ਦੱਸਣਾ, ਤੇ ਆਪਣਾ ਚੈਨਲ Virat Pigeon Club ਜਿਹੜਾ ਹੈਗਾ ਇਹਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ, ਤਾਂ ਜੋ ਹਰ ਆਉਣ ਵਾਲੀ ਵੀਡੀਓ ਤੁਸੀਂ ਛੇਤੀ ਤੋਂ ਛੇਤੀ ਦੇਖ ਸਕੋ।
ਆਹ ਚੀਜ਼ ਆ ਇੱਦਾਂ ਦੇਖੋ ਭਾਈ ਦੇ ਪਹਿਲੇ ਆ ਗਈ ਬਾਹਰ ਵੀਡੀਓ ਦਾ
ਤੇ ਨਵੀਂ ਵੀਡੀਓ ਲੈ ਕੇ ਮਿੱਤਰੋ ਬਹੁਤ ਛੇਤੀ ਮਿਲਦੇ ਰਵਾਂਗੇ ਤੁਹਾਨੂੰ। ਆ ਇੱਕ ਭਾਜੀ ਉਹਨਾਂ ਨੇ ਹੋਰ ਪਰਿੰਦਾ ਫੜਿਆ ਬਾਈ, ਇਹ ਆ ਖੱਟੀਆਂ ਦਾ ਕਬੂਤਰੀ ਹੈ, ਇਹ ਨਰ ਹੈ, ਮਿੱਸੀ ਨੋਕ ਹੈ ਇਹਦੀ, ਬਹੁਤ ਵਧੀਆ ਬਾਈ।
ਹਾਂਜੀ, ਨਹੀਂ ਕਬੂਤਰ। ਹਾਂਜੀ, ਇਹ ਕੌੜਾ ਬਹੁਤ ਜ਼ਿਆਦਾ।
ਭਾਜੀ, ਇੱਥੋਂ ਜਿਹੜੇ ਤੁਹਾਨੂੰ ਸ਼ੌਂਕ ਪਿਆ, ਮਤਲਬ ਕਹਿੰਦਾ ਇੱਥੇ ਕਿਹਦੇ ਤੋਂ ਦੇਖ ਕੇ ਤੁਹਾਨੂੰ ਲੱਗਾ ਵੀ ਹੁਣ ਰੱਖੀਏ ਕਬੂਤਰ?
ਹਾਂਜੀ। ਇੱਥੇ ਭਾਜੀ ਇਦਾਂ ਹੀ ਬਸ ਆ ਪਾਕਿਸਤਾਨੀ ਭਰਾ ਹੈਗੇ ਇੱਥੇ ਰੱਖੇ ਕਬੂਤਰ, ਉਹਨਾਂ ਵੱਲ ਦੇਖ ਦੇਖ ਕੇ।
ਅੱਛਾ ਅੱਛਾ, ਠੀਕ ਆ ਠੀਕ ਆ। ਪੁਰਾਣਾ ਕੀੜਾ ਜਾਗ ਪੈਂਦਾ ਜੋ ਮਰਜ਼ੀ ਹੋ ਜਾਵੇ।
ਆ ਸਹੀ ਗੱਲ।
ਬਹੁਤ ਹੀ ਵਧੀਆ, ਸਹੀ ਆ।
ਫੀਡ ਦੇ ਦੇਗਾ ਜੇ ਜਿਵੇਂ ਆ ਇਹਨਾਂ ਨੂੰ ਫੀਡ ਦੇ ਦੇਗਾ, ਠੀਕ ਆ, ਖੰਭ ਹੋਣ ਤੋਂ ਪਹਿਲੋਂ ਐਡਾ ਬੱਚਾ ਹੋ ਜਾਂਦਾ।
ਬਾਕੀ ਮਿੱਤਰੋ, ਕਿੱਦਾਂ ਦਾ ਲੱਗਾ ਸ਼ੌਂਕ ਵੀਰ ਦੇ, ਕਬੂਤਰ ਕਿੱਦਾਂ ਦੇ ਲੱਗੇ ਜਰੂਰ ਦੱਸਿਓ ਤੇ ਦਿਓ ਹੁਣ ਇਜਾਜ਼ਤ। ਮਿਲਾਂਗੇ ਬਹੁਤ ਛੇਤੀ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।
ਮੁੜ ਕੇ ਉਹ ਚੀਜ਼ ਟੁੱਟਣਗੇ, ਕਮਜ਼ੋਰੇ ਨਹੀਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁੜ ਕੇ ਨਹੀਂ ਕਮਜ਼ੋਰੇ ਹੁੰਦੇ ਬੱਚੇ।